ਇੱਕ ਤੇ ਬੱਤੀ ਬੜੀ ਬੰਦ ਹੁੰਦੀ, ਵੇਲੇ ਕੁ ਵੇਲੇ ਤੇ ਬੱਤੀ ਆਉਂਦੀ ਆ, ਕੱਪੜੇ ਵੀ ਨਹੀਂ ਟਾਈਮ ਸਿਰ ਧੋਤੇ ਜਾਂਦੇ ਕਿਤੇ। ਉਧਰੋਂ ਪਤਾ ਨਹੀਂ ਸੁੱਖ ਹੋਣਾ ਨੇ ਰੋਟੀ ਵੀ ਖਾਧੀ ਕਿ ਨਹੀਂ ਸਾਬੀ ਹੋਣਾ ਨੇ।
ਹਾਂਜੀ ਮਾਮੀ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਵਧੀਆ, ਠੀਕ ਠਾਕ। ਨਾਨੀ ਜੀ, ਮਾਮਾ, ਨਿੱਕਾ ਜਿਹਾ ਠੀਕ ਠਾਕ ਜੀ? ਹਾਂਜੀ ਮਾਮੀ ਜੀ, ਉਹ ਨਾ ਮੈਂ ਹਾਂਜੀ ਹਾਂਜੀ, ਅੱਜ ਹੀ ਆਉਣ ਲੱਗੇ ਸੀ। ਹਾਂਜੀ, ਠੀਕ ਹੈ ਮਾਮੀ ਜੀ, ਕੋਈ ਨਹੀਂ। ਹਾਂਜੀ, ਬਸ ਤਿਆਰ ਹੋਣ ਲੱਗੇ।
ਉਹ ਮੈਂ ਕੰਬਾਈਨ ਵਾਲੇ ਨਾਲ ਕਰ ਲਈ ਆ ਸਹਿਲ ਗੱਲ।
ਠੀਕ ਆ।
ਤੇ ਆ ਜਾਣਾ ਉਹਨੇ ਮੇਰੇ ਹਿਸਾਬ ਨਾਲ ਕੱਲ ਨੂੰ ਕਰ ਦੇਣੀ ਆ, ਲਾ ਦੇਣੀ ਆ ਬਾਹਰ 2 ਵਜੇ ਤੋਂ ਬਾਅਦ ਚ ਕਹਿੰਦਾ ਸੀਗਾ।
ਠੀਕ ਆ, ਆਜੋ ਬਹਿ ਜਾਓ।
ਤੇ ਬਾਅਦ ਚ ਹਵਾ ਪੈਂਦੀ ਆ ਨਾ ਨਾਲ ਨੂੰ ਤੇ ਤੂੜੀ ਬਣਵਾ ਲਈ।
ਟਰੈਕਟਰ ਫਿਰ ਮੈਂ ਹੋ ਚਲਾਉਣਾ ਵਾ।
ਉਹ ਭਰਾ ਮੈਂ ਚਲਵਾ ਲੂੰਗਾ, ਕਿਹੜੀ ਗੱਲ ਆ।
ਨਹੀਂ, ਮੈਂ ਚਲਾਉਂਗਾ, ਤੁਹਾਡਾ ਨਵਾਂ ਨਵਾਂ ਵਿਆਹ ਆ, ਕਿੱਥੇ ਤੁਸੀਂ ਘੱਟੇ 'ਚ ਫਿਰਦੇ ਰਹਿਣਾ।
ਸਾਬੀ, ਕਾਦੀਆਂ ਨੂੰ ਚੱਲਿਆ ਵਾਂ?
ਆਹੋ ਭਾਬੀ, ਮੈਂ ਉਧਰ ਆੜਤੀ ਵੱਲੋਂ ਹੋ ਗਿਆ ਵਾਂ।
ਚੱਲ ਹੋ ਤੇ ਆ, ਤੇ ਉਹ ਸੁੱਖ ਵੀ ਆਂਦੀ ਮੈਂ ਜਾਣਾ ਵਾ।
ਕਿੱਥੇ ਜਾਣਾ ਵਾ?
ਨਾਨਕੇ ਜਰੀ ਹੋ ਜਾਂਦੀ ਹੋ ਆ।
ਚੱਲ ਕੋਈ ਗੱਲ ਨਹੀਂ, 10 ਮਿੰਟ ਲੱਗਣੇ, ਉਧਰੋਂ ਵੀ ਹੋਵਾਂਗੇ।
ਆ ਜਾਓ ਉਧਰੋਂ ਵੀ ਤੇ ਆ ਜਾਇਓ, ਰਾਤ ਨਾ ਰਿਓ ਫਿਰ, ਮੈਂ ਉਹਨੂੰ ਦੱਸਤਾ ਵਾ ਸੁੱਖ ਨੂੰ।
ਨਹੀਂ ਨਹੀਂ, ਰਾਤ ਨਹੀਂ ਰਿਹਾ ਜਾਣਾ, ਸਰਨਾ ਹੀ ਨਹੀਂ ਰਾਤ ਰਹਿ ਗਈ, ਮੈਂ ਏਦਾਂ ਹੀ ਨਿਕਲ ਜਾਣਾ ਵਾ, ਤਿਆਰ ਤੇ ਹੋਇਆ ਹੀ ਆ।
ਚੱਲ ਕੋਈ ਨਹੀਂ, ਇਦਾਂ ਹੀ ਚੱਲ ਜਾ, ਕੋਈ ਗੱਲ ਨਹੀਂ। ਹੁਣ ਕਿੱਥੇ ਪੱਗ ਬੰਨ੍ਹਦਾ ਨੂੰ ਫੇਰ ਲੇਟ ਹੋ ਜਾਣਾ ਵਾ।
ਨਹੀਂ, ਪੱਗ ਨੂੰ ਫੇਰ ਅੱਧਾ ਘੰਟਾ ਲੱਗ ਜਾਣਾ।
ਹਾਂ, ਚੱਲ ਚੱਲ, ਜੋ ਵੀ ਤਿਆਰ ਹੋਈ ਗਈ ਹੋਣੀ ਮੇਰੇ ਹਿਸਾਬ ਨਾਲ, ਡਈ ਮੈਂ ਕੱਪੜੇ ਪ੍ਰੈਸ ਕਰਨ।
ਠੀਕ ਆ, ਤੇ ਕੋਈ ਪੈਸਾ ਧੇਲਾ ਦੇ ਦੇਣਾ ਸੀ।
ਪੈਸੇ ਉਹਨੂੰ ਮੈਂ ਦੇਤੇ ਰੁਪਈਆ 5000।